ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਮੈਂ ਕਰਨ ਲੱਗੀ ਅੱਜ ਸ਼ਾਮ ਤੋਂ। ਇੱਧਰ ਭਿਓਏ ਹੋਏ ਸੀ ਛੋਲੇ, ਆਪਾਂ ਛੋਲੇ ਬਣਾਉਣ ਲੱਗੇ ਸੀ। ਮੈਂ ਕਿਹਾ ਚਲੋ ਆਪਣੇ ਛੋਲੇ ਬਣਾਉਣ ਦਾ ਤਰੀਕਾ ਵੀ ਦੱਸਾਂ, ਨਾਲੇ ਆਪਣਾ ਵਲੌਗ ਤੁਹਾਡੇ ਨਾਲ ਸ਼ੇਅਰ ਕਰ ਲਾਂ, ਠੀਕ ਹੈ ਜੀ। ਆ ਦੇਖੋ, ਛੋਲਿਆਂ ਨੂੰ ਮੈਂ ਚੰਗੀ ਤਰ੍ਹਾਂ ਭਿਓ ਲਿਆ ਸੀਗਾ, ਭਿਓ ਕੇ ਮਤਲਬ ਸਵੇਰੇ ਹੀ ਰੱਖਤਾ ਸੀ। ਅੱਜ ਕੱਲ੍ਹ ਮਤਲਬ ਰਾਤੀ ਮੈਂ ਭੁੱਲ ਗਈ ਸੀ ਇਹਨਾਂ ਨੂੰ ਭਿਓ ਕੇ ਰੱਖਣਾ, ਤੇ ਫਿਰ ਮੈਂ ਸਵੇਰੇ ਭਿਓ ਤੇ, ਸਵੇਰੇ ਭਿਓ ਕੇ ਹੁਣ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਾਂਗੀ। ਚੁਗ ਰਹੀ ਸੀਗੀ, ਮੈਂ ਕਿਹਾ ਕਈ ਵਾਰੀ ਹੁੰਦਾ ਵਿੱਚ ਨਾ ਪਤਾ ਨਹੀਂ ਹੁੰਦਾ ਕਿ ਕੋਈ ਨਾ ਕੋਈ ਕੁਛ ਆ ਜਾਵੇ ਇਹਦੇ ਵਿੱਚ, ਕੋਈ ਦਾਣਾ ਗਲਿਆ ਨਿਕਲ ਜੇ ਜਾਂ ਖਰਾਬ ਨਿਕਲ ਜੇ। ਠੀਕ ਹੈ ਜੀ, ਇਹਨਾਂ ਨੂੰ ਆਪਾਂ ਧੋ ਲੈਂਦੇ ਹਾਂ ਚੰਗੀ ਤਰ੍ਹਾਂ ਤੇ ਬਾਕੀ ਤਦ ਤੱਕ ਤੁਸੀਂ ਬਣੇ ਰਹੋ। ਇਹ ਜਿਹੜਾ ਇਹ ਛੋਲਿਆਂ ਦਾ ਪਾਣੀ ਹੁੰਦਾ ਨਾ, ਦੇਖੋ ਜਿਵੇਂ ਭਿਓਏ ਹੋਏ ਸੀ, ਇਹ ਵਾਲਾ ਛੋਲਿਆਂ ਦਾ ਪਾਣੀ ਮੈਂ ਬਿਲਕੁਲ ਨਹੀਂ ਸੁੱਟਦੀ, ਇਹਨਾਂ ਨੂੰ ਮੈਂ ਪਾਉਂਦੀ ਹੁੰਦੀ ਹਾਂ ਆਪਣੇ ਸਾਰੇ ਬੂਟਿਆਂ ਦੇ ਵਿੱਚ। ਤੁਹਾਨੂੰ ਪਤਾ ਜਿਵੇਂ ਕਿ ਮੈਂ ਬੂਟੇ ਆਪਣੇ ਲਾਏ ਹੋਏ ਆ ਤੇ ਆਪਣੇ ਬੂਟਿਆਂ ਦੇ ਵਿੱਚ ਪਾਣੀ ਪਾਉਂਦੀ ਹਾਂ। ਤੇ ਇੱਧਰ ਮੈਂ ਪਾਣੀ ਤਾਜ਼ਾ ਭਰ ਲਿਆ ਸੀਗਾ ਪਹਿਲਾਂ, ਪਾਣੀ ਆ ਰਿਹਾ ਸੀ, ਮੈਂ ਕਿਹਾ ਚਲੋ ਛੋਲੇ ਇੱਕ ਵਾਰੀ, ਵੈਸੇ ਤਾਂ ਮੈਂ ਨਾ ਆਦਤ ਹੈ ਕਿ ਇੱਕ ਵਾਰੀ ਪਾਣੀ ਜ਼ਰੂਰ ਕੱਢਦੀ ਹੁੰਦੀ ਹਾਂ, ਪਰ ਫਿਰ ਵੀ ਜਿਵੇਂ ਆਪਾਂ ਨੂੰ ਆਦਤ ਜਿਹੀ ਹੁੰਦੀ ਹੈ ਨਾ ਕਿ ਆਪਣੇ ਕੰਮ ਸਫਾਈ ਦਾ ਹੋਵੇ, ਇਸ ਕਰਕੇ। ਲਓ ਜੀ, ਇੱਧਰ ਆਪਾਂ ਛੋਲੇ ਹੁਣ ਕਰ ਲੈਂਦੇ ਹਾਂ। ਮੇਰੇ ਛੋਲੇ ਬਣਾਉਣ ਦਾ ਤਰੀਕਾ ਮੈਂ ਤੁਹਾਨੂੰ ਦੱਸਦੀ ਹਾਂ, ਸਭ ਤੋਂ ਅਲੱਗ ਤੇ ਸੌਖਾ ਤਰੀਕਾ। ਬਹੁਤ ਸਾਰੀਆਂ ਭੈਣਾਂ ਜਿਵੇਂ ਜੌਬ ਵਗੈਰਾ ਕਰਦੀਆਂ ਤੇ ਜਲਦੀ ਜਲਦੀ ਹੁੰਦਾ ਨਾ, ਆਪਾਂ ਨੂੰ ਮਸਾਲਾ ਕੱਢਣ ਦੀ ਜਾਂ ਕਰਨ ਦੀ ਬਹੁਤ ਦਿੱਕਤ ਆਉਂਦੀ ਹੈ। ਤੇ ਆਹ ਦੇਖੋ ਜੀ, ਇੱਧਰ ਆਪਾਂ ਛੋਲੇ ਚੰਗੀ ਤਰ੍ਹਾਂ ਧੋ ਲੈਣੇ, ਠੀਕ ਹੈ। ਧੋ ਕੇ ਆਪਾਂ ਪਾ ਲਾਂਗੇ ਹੁਣ ਆਪਣੇ ਨੂੰ ਕੁੱਕਰ ਦੇ ਵਿੱਚ। ਜਿਵੇਂ ਕਿ ਆਪਾਂ ਦੇਖੋ ਛੋਲੇ ਚੰਗੀ ਤਰ੍ਹਾਂ ਕਰ ਲਏ ਨੇ ਸਾਫ਼ ਸੁਥਰੇ ਕਰਕੇ, ਹੁਣ ਇਹਨਾਂ ਨੂੰ ਆਪਾਂ ਦੇਖੋ ਕੱਟੇ ਹੋਏ ਪਿਆਜ਼ ਤੇ ਹਰੀਆਂ ਮਿਰਚਾਂ ਆਪਾਂ ਇੱਦਾਂ ਹੀ ਸਾਬਤ ਸਿੱਟ ਦਾਂਗੇ ਇਹਦੇ 'ਚ, ਠੀਕ ਹੈ ਜੀ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਆਪਣਾ ਪਾਣੀ। ਪਾਣੀ ਪਾ ਦੇਣਾ ਤੁਸੀਂ ਆਪਣੀ ਮਰਜ਼ੀ ਅਨੁਸਾਰ, ਠੀਕ ਹੈ, ਜਿਵੇਂ ਛੋਲਿਆਂ ਦਾ ਹਿਸਾਬ ਹੈ। ਮੇਰੇ ਕੋਲ ਸੀਗੇ ਛੋਲੇ ਜੀ 1.5 ਕੌਲੀ, ਤੇ ਇਹਦੇ 'ਚ ਹਲਕਾ ਜਿਹਾ ਦੇਖੋ, ਬਿਲਕੁਲ ਹਲਕਾ ਜਿਹਾ, ਜ਼ਿਆਦਾ ਨਹੀਂ, ਹਲਕਾ ਜਿਹਾ ਮਿੱਠਾ ਸੋਡਾ ਲਾਣਾ ਤੁਸੀਂ, ਤੇ 1 ਚਮਚ ਤੁਸੀਂ ਆਪਣਾ ਪਾ ਦੇਣਾ ਇਹਦੇ ਵਿੱਚ ਨਮਕ, ਆਪਣੇ ਟੇਸਟ ਅਨੁਸਾਰ ਜਿੰਨੇ ਤੁਹਾਡੇ ਕੋਲ ਛੋਲੇ ਆ। ਲਓ ਜੀ, ਮੈਂ ਇਹਦੇ 'ਚ ਪਾ ਦਿੰਦੀ ਹਾਂ ਨਮਕ, ਠੀਕ ਹੈ। ਹੁਣ ਇਹਨੂੰ ਆਪਾਂ ਰੱਖ ਦਾਂਗੇ ਗੈਸ ਤੇ ਬੋਇਲਡ ਹੋਣੇ, ਐਦਾਂ ਹੀ ਰੱਖ ਦੇਣੇ ਨੇ ਆਪਾਂ, ਠੀਕ ਹੈ। ਲਓ ਜੀ, ਇੱਧਰ ਰੱਖ ਲੈਣੇ ਆਪਾਂ ਇਹਨੂੰ ਗੈਸ ਤੇ ਉਬਲਣੇ, ਤੇ ਉੱਧਰ ਆਪਾਂ ਤਿਆਰੀ ਕਰ ਲਾਂਗੇ ਦੂਸਰੇ ਮਸਾਲੇ ਦੀ। ਲਾਈਟਰ ਕਿੱਥੇ ਗਿਆ ਮੇਰਾ? ਲਓ ਜੀ, ਇਹਨੂੰ ਆਪਾਂ ਰੱਖ ਦਿੰਦੇ ਹਾਂ ਇਹਦੇ ਤੇ। ਇੱਕ ਅੱਜ ਕੱਲ੍ਹ ਮੌਸਮ ਬਹੁਤ ਚੇਂਜ ਹੋ ਰਿਹਾ ਹੈ, ਆਪਣਾ ਖਾਸ ਕਰ ਧਿਆਨ ਰੱਖਿਆ ਕਰੋ, ਜ਼ਰੂਰੀ ਹੈ ਸਾਡੇ ਲਈ, ਕਿਉਂਕਿ ਮੌਸਮ ਇਦਾਂ ਦਾ ਨਾ, ਹੁਣ ਆਹ ਜਿਹੜਾ ਮੌਸਮ ਬਦਲਦਾ ਹੁੰਦਾ, ਆਪਾਂ ਨੂੰ ਜ਼ਿਆਦਾਤਰ ਛਿੱਕਾਂ, ਬੁਖਾਰ, ਇਹ ਚੀਜ਼ਾਂ ਹੁੰਦੀਆਂ, ਬਾਹਰ ਦੀਆਂ ਚੀਜ਼ਾਂ ਖਾਣ ਤੇ ਵੀ ਕੁਝ ਜ਼ਿਆਦਾ ਹੁੰਦਾ ਹੈ। ਠੀਕ ਹੈ ਜੀ, ਤੇ ਬਾਕੀ ਧਿਆਨ ਰੱਖਣਾ ਸਭ ਨੂੰ, ਅੱਜ ਕੱਲ੍ਹ ਬਹੁਤ ਸਮਝਦਾਰ ਹੈ, ਸਾਡਾ ਦੱਸਣਾ ਫਰਜ਼ ਹੈ ਜੀ। ਤੇ ਲਓ ਜੀ, ਇੱਧਰ ਲੈ ਲਏ ਨੇ ਹੁਣ ਆਪਾਂ ਦੋ ਟਮਾਟਰ, ਠੀਕ ਹੈ, ਟਮਾਟਰ ਲੈ ਲਏ ਤੇ ਇੱਧਰ ਲੈ ਲਿਆ ਅਦਰਕ ਤੇ ਆਹ ਲੈ ਲਿਆ ਲਸਣ। ਇਹਦਾ ਆਪਾਂ ਹੁਣ ਪੇਸਟ ਬਣਾ ਲਾਂਗੇ, ਠੀਕ ਹੈ ਜੀ, ਪੇਸਟ ਬਣਾ ਲੈਣਾ ਆਪਾਂ। ਬਾਕੀ ਮੈਂ ਪੇਸਟ ਬਣਾ ਕੇ ਫਿਰ ਤੁਹਾਨੂੰ ਦਿਖਾਨੀ ਆ ਵੀ ਅਲੱਗ ਤੋਂ ਤੜਕਾ ਲਾਉਂਗੀ ਇਹ। ਬਾਕੀ ਪਿਆਜ਼ ਮੈਂ ਪਾ ਹੀ ਦਿੱਤੇ ਨੇ, ਤਦ ਤੱਕ ਤੁਸੀਂ ਬਣੇ ਰਹੋ। ਇਹ ਵਾਲਾ ਪਾ ਦੂੰਗੀ ਮੈਂ ਪਾਣੀ ਆਪਣੇ ਬੂਟਿਆਂ ਨੂੰ। ਮੇਰੇ ਪਲਾਂਟਸ ਲੱਗੇ, ਤੁਸੀਂ ਦੇਖੇ ਹੀ ਨੇ, ਉਹਨਾਂ ਨੂੰ ਸਾਰਿਆਂ ਨੂੰ ਮੈਂ ਪਾਣੀ ਪਾ ਦਿੰਦੀ ਹੁੰਦੀ ਹਾਂ।
ਤੇ ਇਹ ਵਾਲਾ ਪਾਣੀ ਬਹੁਤ ਤਾਕਤਵਰ ਹੁੰਦਾ, ਵਧੀਆ ਹੁੰਦਾ, ਇਸ ਕਰਕੇ ਪਾਣੀ ਨਾ ਸੁੱਟਿਆ ਕਰੋ, ਜਿੰਨਾ ਹੋਵੇ ਆਪਣੇ ਬੂਟਿਆਂ ਨੂੰ ਪਾਇਆ ਕਰੋ। ਇਹ ਬਹੁਤ ਵਧੀਆ ਪਾਣੀ ਹੁੰਦਾ ਜੀ। ਤੇ ਲਓ ਜੀ, ਇੱਧਰ ਬਣਾ ਲਿਆ ਸੀ ਆਪਾਂ ਪੇਸਟ। ਤਦ ਤੱਕ ਸਾਡੇ ਛੋਲੇ ਵੀ ਉਬਲਦੇ ਆ, ਸੀਟੀ ਆਉਂਦੀ ਹੈ, ਠੀਕ ਹੈ ਜੀ। ਤਦ ਤੱਕ ਮੈਂ, ਤੇ ਤੁਹਾਨੂੰ ਪਤਾ ਅੱਜ ਮੇਰਾ ਬਹੁਤ ਮਨ ਕਰ ਰਿਹਾ ਸੀ ਕਿ ਮੈਂ ਚਟਨੀ ਬਣਾਵਾਂ। ਚਟਨੀ ਦੇ ਲਈ ਮੈਂ, ਆਹ ਦੇਖੋ ਜੀ, ਚਟਨੀ ਲਈ ਮੈਂ ਲੈ ਲਿਆ ਪੁਦੀਨਾ, ਫਰੈਸ਼ ਫਰੈਸ਼ ਪੱਤੀਆਂ ਲੈ ਕੇ ਆਈ ਹਾਂ ਕੋਠੇ ਤੋਂ ਤੋੜ ਕੇ, ਠੀਕ ਹੈ ਜੀ। ਹਨੇਰਾ ਹੀ ਹੋ ਗਿਆ ਸੀ ਵੈਸੇ ਤਾਂ, ਪਰ ਮੈਂ ਹੀ ਭੁੱਲ ਗਈ ਸੀ। ਤੇ ਅੱਜ ਬਣਾਵਾਂਗੇ ਆਪਾਂ ਚਟਨੀ, ਉਹ ਵੀ ਸਿਲਵੱਟੇ ਦੀ। ਬਹੁਤ ਦਿਨ ਹੋ ਗਏ ਸੀ ਸਿਲਵੱਟੇ ਦੀ ਚਟਨੀ ਨਹੀਂ ਬਣਾਈ ਸੀ। ਮੇਰਾ ਬੜਾ ਮਨ ਕਰ ਰਿਹਾ ਸੀ ਕਿ ਸਿਲਵੱਟੇ ਦੀ ਚਟਨੀ ਖਾਣ ਨੂੰ, ਬਹੁਤ ਟੇਸਟੀ ਵੀ ਲੱਗਦੀ ਹੈ। ਤੇ ਹੱਥ ਦੀ ਬਣੀ ਚਟਨੀ ਤਾਂ ਤੁਹਾਨੂੰ ਵੈਸੇ ਵੀ ਪਤਾ ਹੀ ਹੈ ਕਿ ਬਹੁਤ ਵਧੀਆ ਲੱਗਦੀ ਹੈ ਨਾ ਜੀ। ਤੇ ਆਹ ਦੇਖੋ ਜੀ, ਇਹਦੇ ਲਈ ਮੈਂ ਲੈ ਲਿਆ ਫਰੈਸ਼ ਫਰੈਸ਼ ਜਿਹਾ ਆਪਾਂ ਪੁਦੀਨਾ ਲੈ ਲਿਆ, ਠੀਕ ਹੈ। ਆਹ ਦੋ ਲੈ ਲਈਆਂ ਨੇ ਤਿੰਨ ਲਾਲ ਮਿਰਚਾਂ। ਇਹਨਾਂ ਨੂੰ ਥੋੜ੍ਹਾ ਜਿਹਾ ਨਾ ਆਪਾਂ ਪਹਿਲਾਂ ਗਰਮ ਜਿਹਾ ਕਰ ਲਾਂਗੇ, ਥੋੜ੍ਹੀਆਂ ਦੋ ਲਸਣ ਦੀਆਂ ਥੁਰੀਆਂ ਪਾਵਾਂਗੇ। ਇਹ ਜੋ ਪਾਣਾ ਨਾ, ਇਹ ਦੇਖੋ ਮੈਂ ਅਲੱਗ-ਅਲੱਗ ਜੋ ਲਵਾਂਗੀ ਮੈਂ ਤੁਹਾਨੂੰ ਦੱਸਦੀ ਹਾਂ। ਇਹ ਵਾਲੀ ਚਟਨੀ ਤੁਸੀਂ ਬਣਾ ਕੇ ਦੇਖਿਓ, ਬੜੀ ਵਧੀਆ ਤੇ ਟੇਸਟੀ ਬਣਦੀ ਹੈ, ਜਿਵੇਂ ਪਰੌਂਠੀ ਵਗੈਰਾ ਨਾਲ ਟੇਸਟੀ ਲੱਗਦੀ ਹੈ। ਤੇ ਲਓ ਜੀ, ਇੱਧਰ ਮੈਂ ਆਪਣਾ ਉੱਧਰ ਕਰਦੀ ਹਾਂ ਫਰਾਈ। ਤੇ ਲਓ ਜੀ, ਇੱਧਰ ਚਟਨੀ ਆਪਾਂ ਬਣਾਉਣ ਲਈ ਆਪਾਂ ਥੋੜ੍ਹਾ ਜਿਹਾ ਨਾ ਹਲਕਾ ਜਿਹਾ ਤੇਲ ਪਾਵਾਂਗੇ, ਬਿਲਕੁਲ ਹਲਕਾ ਜਿਹਾ ਮਾਮੂਲੀ ਜਿਹਾ ਲੈਣਾ, ਤਾਂ ਕਿ ਆਪਾਂ ਇਹਦੇ ਵਿੱਚ ਕਰਨੀਆਂ ਨੇ ਲਾਲ ਮਿਰਚਾਂ ਤੜਕਣੀਆਂ ਨੇ। ਤੇ ਚਾਰ ਆਪਾਂ ਥੁਰੀਆਂ ਲੈ ਲੈਣੀਆਂ ਨੇ ਲਸਣ ਦੀਆਂ, ਠੀਕ ਹੈ ਜੀ। ਚਾਰ ਪੰਜ ਥੁਰੀਆਂ ਲੈ ਲਓ, ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ, ਟੇਸਟੀ ਆਉਂਦਾ, ਠੀਕ ਹੈ। ਹੁਣ ਇਹਨਾਂ ਨੂੰ ਆਪਾਂ ਕਰ ਲਾਂਗੇ ਫਰਾਈ। ਆ ਦੇਖੋ, ਜਿਵੇਂ ਆਪਾਂ ਤੜਕ ਜੇ ਲੈਂਦੇ ਆ ਨਾ, ਕਿ ਲਸਣ ਦਾ ਸਾਨੂੰ ਕੱਚਾਪਨ ਮਹਿਸੂਸ ਨਹੀਂ ਹੁੰਦਾ ਹੈਗਾ, ਠੀਕ ਹੈ। ਹਲਕਾ ਜਿਹਾ ਇੱਕ ਬੂੰਦ ਹੀ ਤੇਲ ਲੈਣਾ, ਜ਼ਿਆਦਾ ਨਹੀਂ ਲੈਣਾ। ਇਸੇ ਤਰ੍ਹਾਂ ਤੁਸੀਂ ਮਿਰਚ ਨੂੰ ਵੀ ਉਹ ਕਰ ਲੈਣਾ। ਤੇ ਲਓ ਜੀ, ਆ ਦੇਖੋ, ਜਿਵੇਂ ਆਪਣੀਆਂ ਤਲੀਆਂ ਗਈਆਂ ਨਾ, ਫਰਾਈ ਹੋ ਗਈਆਂ ਨੇ। ਲਸਣ ਦੀ ਥੁਰੀ ਕੱਚੀ ਰਵੇ ਨਾ, ਫਿਰ ਇਹਦਾ ਟੇਸਟ ਜਿਹਾ ਅਲੱਗ ਹੁੰਦਾ, ਇਸ ਕਰਕੇ ਮੈਂ ਇਹਨਾਂ ਨੂੰ ਤਲ ਲਿਆ, ਠੀਕ ਹੈ। ਹੁਣ ਇਹਨੂੰ ਆਪਾਂ ਕੱਢ ਲਾਂਗੇ। ਜਿਹੜਾ ਦੇਖੋ ਜੇ ਬੂੰਦ ਤੇਲ ਵੀ ਹੋਏਗਾ ਨਾ, ਉਹ ਵੀ ਉਹਦੇ ਵਿੱਚ ਹੀ ਰਹਿ ਜਾਏਗਾ, ਠੀਕ ਹੈ। ਹੁਣ ਇਹਨੂੰ ਵੀ ਆਪਾਂ ਪਾ ਲੈਂਦੇ ਹਾਂ ਇੱਥੇ, ਇਹਦੇ ਵਿੱਚ ਹੀ ਪਾ ਲੈਣਾ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਪਣਾ ਥੋੜ੍ਹਾ ਜਿਹਾ ਟੇਸਟ ਅਨੁਸਾਰ ਨਮਕ। ਨਮਕ ਪਾਵਾਂਗੇ ਆਪਾਂ ਬਾਅਦ ਚੋਂ, ਪਹਿਲਾਂ ਇਹਨੂੰ ਆਪਾਂ ਨਾ ਥੋੜ੍ਹਾ ਥੋੜ੍ਹਾ ਇਹਨੂੰ ਕੁੱਟਣਾ ਪੈਂਦਾ ਹੈ, ਮਤਲਬ ਫੇਹਣਾ ਪੈਂਦਾ ਹੈ, ਠੀਕ ਹੈ ਜੀ। ਇੱਦਾਂ ਕਰਕੇ ਆਪਾਂ ਇਹਨੂੰ ਪੀਹ ਲੈਣਾ। ਆਹ ਦੇਖੋ, ਇਹ ਕਿੰਨੇ ਵਧੀਆ ਤਰੀਕੇ ਨਾਲ ਪੀਸੀ ਜਾ ਰਹੀ ਹੈ ਨਾ। ਦੇਖ ਲਓ, ਸਿਲਵੱਟੇ ਦੀ ਥੋੜ੍ਹੀ ਮਿਹਨਤ ਜ਼ਰੂਰ ਕਰਨੀ ਪੈਂਦੀ ਹੈ, ਪਰ ਇਹ ਵਾਲੀ ਚਟਨੀ ਤੁਸੀਂ ਯਕੀਨ ਮੰਨਿਓ ਬਹੁਤ ਟੇਸਟੀ ਤੇ ਬਹੁਤ ਵਧੀਆ। ਪੁਦੀਨਾ ਦੀ ਚਟਨੀ ਤਾਂ ਵੈਸੇ ਹੀ ਟੇਸਟੀ ਹੁੰਦੀ, ਮੇਰੇ ਹਰਸ਼ ਨੂੰ ਬਹੁਤ ਪਸੰਦ ਹੈ। ਮੇਰਾ ਹਰਪ੍ਰੀਤ ਬੇਟਾ ਬਹੁਤ ਖੁਸ਼ ਹੋ ਕੇ ਖਾਂਦਾ ਪੁਦੀਨੇ ਦੀ ਸਬਜ਼ੀ। ਹਰੀ ਸਬਜ਼ੀ ਚਟਨੀ।
ਆਹ ਲਓ ਜੀ, ਇੱਦਾਂ ਆਪਾਂ ਕਰਕੇ ਹੁਣ ਇਹਨੂੰ ਪੀਸ ਲਾਂਗੇ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਹਲਕਾ ਜਿਹਾ ਨਮਕ ਆਪਣੇ ਟੇਸਟ ਅਨੁਸਾਰ, ਠੀਕ ਹੈ। ਔਰ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਅਮਚੂਰ। ਆਹ ਦੇਖੋ ਜੀ, ਅਮਚੂਰ ਮੈਂ ਰੱਖ ਕੇ ਭੁੱਲ ਗਈ ਸੀ। ਥੋੜ੍ਹਾ ਜਿਹਾ ਅਮਚੂਰ ਪਾ ਲੈਣਾ ਤੁਸੀਂ। ਜੇਕਰ ਤੁਹਾਡੇ ਕੋਲ ਨਾਰਦਾਨਾ ਤੇ ਤੁਸੀਂ ਨਾਰਦਾਨਾ ਵੀ ਪਾ ਸਕਦੇ ਹੋ, ਠੀਕ ਹੈ। ਟਮਾਟਰ ਪਾਉਣਾ, ਟਮਾਟਰ ਵੀ ਪਾ ਸਕਦੇ ਹੋ, ਆਪਣਾ ਟੇਸਟ ਹੈ। ਤੇ ਇਹਦੇ 'ਚ ਪਾ ਦਾਂਗੀ ਮੈਂ 1 ਚਮਚ ਜਿਹਾ ਹੁਣ ਨਮਕ। ਲਓ ਜੀ। ਤੇ ਮੈਨੂੰ ਨਾ ਕਮੈਂਟ ਕਰਕੇ ਜੀ ਜ਼ਰੂਰ ਦੱਸਿਓ ਕਿ ਕਿਹੜੀਆਂ ਕਿਹੜੀਆਂ ਭੈਣਾਂ ਸਿਲਵੱਟੇ ਤੇ ਜਾਂ ਕੁੰਡੀ ਦੋਰੇ ਉਹਦੇ 'ਚ, ਕੁੰਡੀ ਡੰਡੇ 'ਚ ਚਟਨੀ ਪੀਸਦੀਆਂ ਹੁੰਦੀਆਂ। ਬਹੁਤ ਅੱਜ ਕੱਲ੍ਹ ਤਾਂ ਬਹੁਤ ਆਲਸ ਕਰਦੀਆਂ ਨੇ, ਮਿਕਸੀ ਦੇ ਵਿੱਚ ਪੀਸ ਲੈਂਦੀਆਂ ਨੇ। ਤੇ ਪਰ ਉਹ ਚਟਨੀ ਤਾਂ ਥੋੜ੍ਹਾ ਜਿਹਾ ਨਾ ਜ਼ਿਆਦਾ ਮਲੀਦਾ ਜਿਹਾ ਬਣ ਜਾਂਦੀ। ਇਹ ਥੋੜ੍ਹੀ ਖੜਵੀਂ ਖੜਵੀਂ ਜਿਹੀ ਚਟਨੀ ਹੁੰਦੀ ਹੈ ਨਾ, ਤੇ ਵਧੀਆ ਲੱਗਦੀ ਹੈ। ਆਹ ਦੇਖੋ, ਇੱਦਾਂ ਕਰਕੇ, ਉਹ ਦੇਖੋ ਤੁਸੀਂ ਧਿਆਨ ਨਾਲ, ਕਿੰਨੀ ਵਧੀਆ ਤਰੀਕੇ ਨਾਲ ਬਣ ਰਹੀ ਹੈ ਚਟਨੀ, ਇੱਕਦਮ ਪੀਸੀ ਜਾਂਦੀ ਹੈ। ਲਓ ਜੀ, ਆਹ ਚਟਨੀ ਸਾਡੀ ਪੀਸ ਗਈ। ਨਾਲੇ ਥੋੜ੍ਹੀ ਦਰਦਰੀ ਜਿਹੀ ਰਹਿੰਦੀ ਹੈ ਨਾ, ਇਹ ਟੇਸਟੀ ਵੀ ਲੱਗਦੀ ਹੈ। ਇਹਦਾ ਨਾਲ ਇਹੀ ਫਰਕ ਹੁੰਦਾ ਕਿ ਵਧੀਆ ਲੱਗਦੀ ਹੈ। ਤੇ ਲਓ ਜੀ, ਇਹ ਚਟਨੀ ਹੋ ਗਈ ਸਾਡੀ ਤਿਆਰ। ਆ ਦੇਖੋ, ਇੱਦਾਂ ਕਰਕੇ ਹੁਣ ਆਪਾਂ ਇਹਨੂੰ ਆਪਣੀ ਕੌਲੀ 'ਚ ਰੱਖ ਲਾਂਗੇ। ਤੇ ਇੱਦਾਂ ਹੀ ਇਹ ਵਾਲੀ ਚਟਨੀ ਤੁਸੀਂ ਬਣਾ ਕੇ ਦੇਖੋ, ਦੇਖੋ ਕਿੰਨੀ ਟੇਸਟੀ, ਕਿੰਨੀ ਵਧੀਆ, ਬਹੁਤ ਸਵਾਦ ਬਣਦੀ ਹੈ। ਠੀਕ ਹੈ ਜੀ, ਆਹ ਦੇਖੋ, ਬਿਲਕੁਲ ਜਿਵੇਂ ਦਰਦਰੀ ਜਿਹੀ ਹੁੰਦੀ ਹੈ ਨਾ, ਉਹ ਵਾਲੀ ਚਟਨੀ ਬਣ ਜਾਂਦੀ ਹੈ। ਤੇ ਗਾਇਜ਼, ਬਣਾਇਓ, ਮੈਨੂੰ ਦੱਸਿਓ। ਬਹੁਤ ਦਿਨਾਂ ਬਾਅਦ ਅੱਜ ਮੈਂ ਬਣਾਈ ਇਹ ਵਾਲੀ ਚਟਨੀ। ਤੇ ਹੁਣ ਆਪਾਂ ਧੋ ਲੈਂਦੇ ਹਾਂ ਜੀ ਇਹਨੂੰ, ਆਪਣੇ ਸਿਲਵੱਟੇ ਨੂੰ ਧੋ ਕੇ ਰੱਖ ਦਿੰਦੇ ਹਾਂ। ਇਹਨੂੰ ਨਾਲ ਦੀ ਨਾਲ ਧੋ ਦੋ ਨਾ, ਫਾਇਦਾ ਰਹਿੰਦਾ। ਤੇ ਲਓ ਜੀ, ਇੱਧਰ ਉਬਲ ਗਏ ਸਾਡੇ ਛੋਲੇ, ਆਪਾਂ ਦੇਖਦੇ ਹਾਂ। ਆਪਾਂ ਤਿੰਨ ਚਾਰ, ਚਾਰ ਸੀਟੀਆਂ ਮਰਵਾਈਆਂ ਇਹਦੇ 'ਚ। ਆ ਦੇਖੋ, ਇੱਕਦਮ ਉਬਲ ਗਏ ਨਾ। ਮੈਂ ਸਵੇਰੇ ਹੀ ਰੱਖਤੇ ਸੀ, ਜਿਵੇਂ ਆਪਾਂ ਹਲਕਾ ਜਿਹਾ ਮਿੱਠਾ ਸੋਡਾ ਲਾ ਦਿੰਦੇ ਆ ਨਾ, ਤੇ ਬਹੁਤ ਜਲਦੀ ਉਬਲ ਜਾਂਦੇ ਆ ਛੋਲੇ। ਠੀਕ ਹੈ ਜੀ, ਹੁਣ ਆਪਾਂ ਲਾਉਂਦੇ ਹਾਂ ਆਪਣੇ ਤਰੀਕੇ ਨਾਲ ਤੜਕਾ, ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਤੇ ਲਓ ਜੀ, ਹੁਣ ਲਾਵਾਂਗੇ ਤੜਕਾ। ਇਹਦੇ ਵਿੱਚ ਤੇਲ ਵੀ ਘੱਟ, ਮਸਾਲਾ ਵੀ ਘੱਟ ਤੇ ਬਣਦੇ ਵੀ ਜਲਦੀ ਆ, ਠੀਕ ਹੈ। ਬਿਲਕੁਲ ਆ ਦੇਖੋ, ਥੋੜ੍ਹਾ ਜਿਹਾ ਆਪਾਂ ਪਾ ਲਿਆ ਤੇਲ। ਤੇਲ ਮੇਰੇ ਕੋਲ ਗਰਮ ਪਿਆ ਸੀ ਰਿਫਾਈਨ, ਠੀਕ ਹੈ ਜੀ। ਤੇ ਆਹ ਲਓ ਜੀ, ਇਹ ਥੋੜ੍ਹਾ ਜਿਹਾ ਬਚਿਆ ਹੋਇਆ ਸੀ ਮੇਰੇ ਕੋਲ, ਤੇ ਸਵੇਰੇ ਮੈਂ ਪਰੌਂਠੇ ਬਣਾਏ ਸੀਗੇ। ਤੇ ਆਹ ਦੇਖੋ ਜੀ, ਇਹਦੇ ਵਿੱਚ ਹੁਣ ਆਪਾਂ ਪਾ ਲਾਂਗੇ ਆਪਣਾ ਟਮਾਟਰ, ਲਸਣ ਤੇ ਅਦਰਕ ਦਾ ਪੇਸਟ। ਹੋਰ ਆਪਾਂ ਕੁਛ ਨਹੀਂ ਪਾਣਾ ਇਹਦੇ ਵਿੱਚ। ਜੇਕਰ ਤੁਸੀਂ ਜੀਰਾ ਖਾਂਦੇ ਹੋ ਤੇ ਪਾ ਸਕਦੇ ਹੋ, ਜੇਕਰ ਨਹੀਂ ਤੇ ਨਹੀਂ, ਠੀਕ ਹੈ ਜੀ। ਮੈਂ ਤੇ ਪਾਉਂਦੀ ਨਹੀਂ ਹੁੰਦੀ। ਆਹ ਲਓ ਜੀ, ਹੁਣ ਆਪਾਂ ਇਹਦੇ ਵਿੱਚ ਜੀਰਾ ਪਾ ਦਾਂਗੇ।
ਸੌਰੀ, ਜੀਰਾ ਕਹਿੰਦੀ ਪਈ ਹਾਂ, ਇਹ ਵਾਲਾ ਪੇਸਟ ਪਾ ਦਾਂਗੇ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਕਿਉਂਕਿ ਲਸਣ ਵੀ ਕੱਚਾਪਨ ਨਾ ਰਵੇ ਤੇ ਨਾ ਹੀ ਆਪਣਾ ਕੱਚਾਪਨ ਰਵੇ ਅਦਰਕ ਦਾ। ਟਮਾਟਰ ਵੀ ਪੱਕ ਜਾਏਗਾ। ਤੇ ਇਹ ਵਾਲਾ ਪੇਸਟ ਬਣਾ ਲਿਆ ਸੀਗਾ ਮੈਂ, ਕਿਉਂਕਿ ਇਹ ਵਾਲਾ ਫਿਰ ਪੇਸਟ ਬਣਿਆ ਹੋਵੇ ਨਾ, ਫਿਰ ਮੂੰਹ 'ਚ ਨਹੀਂ ਆਉਂਦਾ ਹੈਗਾ ਟਮਾਟਰ। ਲਓ ਜੀ, ਇੱਧਰ ਬਣ ਗਏ ਸਾਡੇ ਆ ਜਿਹੜੇ ਛੋਲੇ ਉਬਲੇ ਹੋਏ ਨੇ ਨਾ। ਹੁਣ ਆਪਾਂ ਜਿਹੜਾ ਇਹਦੇ ਵਿੱਚ ਮਸਾਲਾ, ਆਹ ਦੇਖੋ, ਪਿਆਜ਼ ਤੇ ਉਹ ਪਾਏ ਸੀ ਨਾ, ਹੁਣ ਆਪਾਂ ਇਹਨਾਂ ਨੂੰ ਫੇਹ ਦਾਂਗੇ। ਆਹ ਦੇਖੋ, ਇੱਦਾਂ ਇਹਨਾਂ ਨੂੰ ਫੇਹ ਦੇਣਾ, ਠੀਕ ਹੈ ਜੀ। ਆਹ ਦੇਖੋ, ਇਹ ਤੁਹਾਨੂੰ ਪਿਆਜ਼ ਬਿਲਕੁਲ ਵੀ ਨਹੀਂ ਚਮਕਣਗੇ, ਦੇਖਿਓ ਤੁਸੀਂ, ਇੰਨੇ ਵਧੀਆ ਤਰੀਕੇ ਨਾਲ ਇਹ ਵਿੱਚ ਹੀ ਮੈਸ਼ ਹੋ ਜਾਣਗੇ। ਔਰ ਇਹ ਵਾਲੇ ਛੋਲੇ ਤੁਹਾਨੂੰ ਦਿਖਾਉਂਗੀ, ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੇ ਜੀ। ਆਹ ਦੇਖੋ, ਸਾਡਾ ਪੇਸਟ ਜਿਹਾ ਚੰਗੀ ਤਰ੍ਹਾਂ ਜਿਵੇਂ ਭੁੱਜ ਗਿਆ, ਠੀਕ ਹੈ, ਖੁਸ਼ਬੂ ਜਿਹੀ ਆਉਣ ਲੱਗ ਜੇ, ਫਿਰ ਇਹਦੇ ਵਿੱਚ ਤੁਸੀਂ ਪਾਓਗੇ, ਠੀਕ ਹੈ, ਮਿਰਚਾਂ ਪਾ ਦਿਓ। ਮਿਰਚ ਮੈਂ ਲਾਲ ਨਹੀਂ ਪਾਉਂਗੀ, ਸਿਰਫ ਦੇਗੀ ਮਿਰਚ ਰੰਗਤ ਲਈ ਪਾਉਂਗੀ, ਕਿਉਂਕਿ ਹਰੀਆਂ ਮਿਰਚਾਂ ਮੈਂ ਪਾਈਆਂ ਹੋਈਆਂ, ਇਹੀ ਦੇਗੀ ਮਿਰਚ ਪਾਉਂਗੀ। ਫਿਰ ਇਹਦੇ ਵਿੱਚ ਪਾਉਂਗੀ ਮੈਂ ਹਲਦੀ। ਤੇ ਜੇਕਰ ਤੁਸੀਂ ਖੜੇ ਮਸਾਲੇ ਪਾਣੇ ਤਾਂ ਖੜੇ ਮਸਾਲੇ ਵੀ ਪਾ ਸਕਦੇ ਹੋ। ਮੈਂ ਖੜੇ ਮਸਾਲੇ ਘੱਟ ਯੂਜ਼ ਕਰਦੀ ਹਾਂ, ਮੈਂ ਪੀਸੇ ਹੋਏ ਮਸਾਲੇ ਪਾਉਂਦੀ ਹਾਂ, ਠੀਕ ਹੈ। ਇਹਦੇ ਵਿੱਚ ਕਿਚਨ ਕਿੰਗ ਮਸਾਲਾ ਪਾ ਦਾਂਗੇ, ਫਿਰ ਇਹਦੇ ਵਿੱਚ ਪਾ ਦਾਂਗੇ ਆਪਾਂ ਗਰਮ ਮਸਾਲਾ। ਬਸ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ, ਹਲਦੀ ਨਾ ਸਾਡੀ ਕੱਚੀ ਨਹੀਂ ਹੋਣੀ, ਇਹਨੂੰ ਅੱਛੀ ਤਰ੍ਹਾਂ ਭੁੰਨ ਲੈਣਾ। ਦੇਖੋ, ਹੁਣ ਜਦੋਂ ਘਿਓ ਛੱਡ ਜਾਏਗਾ ਨਾ ਮਸਾਲਾ ਭੁੱਜ ਕੇ, ਫਿਰ ਆਪਾਂ ਇਹ ਵਾਲੇ ਮਸਾਲਾ ਉਹਦੇ ਵਿੱਚ ਪਾ ਦਾਂਗੇ। ਤੇ ਉੱਧਰ ਆਪਾਂ, ਆਹ ਦੇਖੋ, ਕਿੰਨੀ ਅੱਛੀ ਰੰਗਤ ਦੇ ਰਿਹਾ ਨਾ, ਬਹੁਤ ਸੋਹਣਾ ਭੁੱਜੇਗਾ ਮਸਾਲਾ। ਬਿਲਕੁਲ ਘੱਟ ਮਸਾਲੇ ਦੇ ਵਿੱਚ ਬਣਦੇ ਆ ਤੇ ਘੱਟ ਹੀ ਤੇਲ ਲੱਗੇਗਾ ਤੇ ਸੌਖੇ ਤਰੀਕੇ ਨਾਲ ਬਣਦੇ ਆ। ਤੇ ਲਓ ਜੀ, ਆ ਦੇਖੋ ਜੀ, ਮਸਾਲਾ ਭੁੱਜ ਗਿਆ, ਖੁਸ਼ਬੂ ਆਉਣ ਲੱਗ ਗਿਆ। ਦੇਖੋ ਤੁਸੀਂ ਸਾਈਡਾਂ ਤੋਂ ਦੇਖੋ, ਘਿਓ ਬਿਲਕੁਲ ਛੱਡ ਗਿਆ, ਬਹੁਤ ਅੱਛੀ ਮਹਿਕ ਆ ਰਹੀ ਹੈ। ਠੀਕ ਹੈ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਛੋਲੇ, ਥੋੜ੍ਹਾ ਜਿਹਾ ਪਾ ਕੇ ਦੇਖਾਂਗੇ। ਇੱਦਾਂ ਕਰਕੇ ਹੁਣ ਆਪਾਂ ਇਹਨੂੰ ਚੱਕ ਕੇ ਉਹਦੇ 'ਚ ਪਾ ਦਾਂਗੇ। ਹਾਂਜੀ, ਕੱਟ ਦੇ। ਤੇ ਲਓ ਜੀ, ਆਹ ਦੇਖੋ ਜੀ, ਇਹਦੇ 'ਚ ਰਲਾ ਕੇ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਨਾ ਰਝਾ ਦਾਂਗੇ, ਠੀਕ ਹੈ, ਤਾਂ ਕਿ ਜਿਹੜੇ ਛੋਲੇ ਆ ਨਾ ਆਪਣੀ ਰੰਗਤ ਛੱਡ ਜਾਣ ਤੇ ਵਧੀਆ ਤਰੀਕੇ ਨਾਲ ਜਿਹੜਾ ਸਾਰਾ ਮਸਾਲਾ ਨਾ ਇਹ ਰਲ ਜਾਏ। ਠੀਕ ਹੈ ਜੀ, ਹੁਣ ਆਪਾਂ ਇਹਦੇ ਨੀਚੇ ਬਾਲ ਦਾਂਗੇ ਗੈਸ, ਜਿਹੜਾ ਮਸਾਲਾ ਇਹਦੇ ਵਿੱਚ ਬਿਲਕੁਲ ਰਮ ਜਾਏਗਾ। ਤੇ ਫਿਰ ਇਸ ਤਰੀਕੇ ਨਾਲ ਤੁਸੀਂ ਛੋਲੇ ਬਣਾ ਕੇ ਦੇਖੋ, ਬਹੁਤ ਸਵਾਦ ਤੇ ਬਹੁਤ ਟੇਸਟੀ ਬਣਦੇ ਆ ਔਰ ਬਿਲਕੁਲ ਸੌਖਾ ਤਰੀਕਾ ਹੈ ਛੋਲੇ ਬਣਾਉਣ ਦਾ। ਤੇ ਲੋ ਗਾਇਸ, ਆ ਦੇਖੋ ਜੀ, ਛੋਲੇ ਸਾਡੇ ਬਣ ਕੇ ਤਿਆਰ ਹੋ ਗਏ ਆ। ਦੇਖੋ ਕਿੰਨੇ ਵਧੀਆ ਬਣੇ ਆ ਨਾ, ਇੱਕਦਮ ਵਧੀਆ, ਬਹੁਤ ਟੇਸਟੀ ਬਣਦੇ ਆ ਛੋਲੇ। ਤੇ ਨਾਲ ਆਪਾਂ ਬਣਾਈ ਹੈ ਚਟਣੀ। ਠੀਕ ਹੈ ਜੀ, ਹੋਰ ਮਿਲਦੇ ਆ ਤੁਹਾਨੂੰ ਹੁਣ ਕੱਲ੍ਹ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। Bye bye.